Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇਹ ਪੰਜ ਚੀਜ਼ਾਂ ਜੇ ਤੁਸੀਂ ਘਰ ਦੇ ਵਿੱਚ ਜਲਾ ਦਿੱਤੀਆਂ, ਇਹਨਾਂ ਪੰਜ ਚੀਜ਼ਾਂ ਦਾ ਰੋਜ਼ ਦਾ ਸੇਵਨ ਕਰਨ ਦੇ ਨਾਲ ਘਰ ਦੇ ਵਿੱਚੋਂ ਜਿੰਨੀ ਵੀ ਨੈਗੇਟਿਵ ਐਨਰਜੀ ਆ, ਭੂਤ ਪ੍ਰੇਤ ਹੈ, ਤੁਹਾਡੇ ਘਰ ਦੇ ਵਿੱਚੋਂ ਸਭ ਚਲੇ ਜਾਣਗੇ, ਦੌੜ ਜਾਣਗੇ ਘਰ ਛੱਡ ਕੇ। ਜੇ ਇਹ ਪੰਜ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸਾਂਗੇ, ਇਹਨਾਂ ਦਾ ਜੇ ਤੁਸੀਂ ਨਿੱਤ ਤੁਸੀਂ ਸੇਵਨ ਕੀਤਾ ਘਰ ਦੇ ਵਿੱਚ, ਉਹਦਾ ਇਹ ਪੰਜ ਚੀਜ਼ਾਂ ਦਾ ਵੀ ਸਾਰਾ ਜ਼ਿਕਰ ਕਰਾਂਗੇ ਇਹਦੇ ਵਿੱਚ। ਢਾਲਾ ਦੇ ਵਿੱਚ ਇਹ ਬਹੁਤ ਜ਼ਬਰਦਸਤ ਢਾਲਾ ਆ ਬੁਰੀਆਂ ਸ਼ਕਤੀਆਂ ਨੂੰ, ਭੂਤਾਂ ਪਰੇਤਾਂ ਨੂੰ, ਨੈਗੇਟਿਵ ਐਨਰਜੀਆਂ ਨੂੰ ਦੂਰ ਕਰਨ ਦਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਤੇ ਪਹਿਲਾਂ ਜਿਹੜੇ ਸਾਡੇ ਇਸ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਇਹਨਾਂ ਪੰਜ ਚੀਜ਼ਾਂ ਦੀ ਜਿਨ੍ਹਾਂ ਦੇ ਨਾਲ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ, ਭੂਤ ਪ੍ਰੇਤ ਸਭ ਦੌੜ ਜਾਣਗੇ ਘਰ ਛੱਡ ਕੇ। ਤੁਹਾਡੇ ਘਰ ਦੇ ਵਿੱਚ ਇੱਕ ਵੀ ਚੀਜ਼ ਤੁਹਾਡੇ ਘਰ ਦੇ ਵਿੱਚ ਨਹੀਂ ਰਹੇਗੀ ਜੇ ਇਹਨਾਂ ਪੰਜ ਚੀਜ਼ਾਂ ਦਾ ਤੁਸੀਂ ਜਿੱਦਾਂ ਸਾਡੇ ਦੱਸੇ ਹੋਏ ਤੁਸੀਂ ਸੇਵਨ ਕੀਤਾ ਤਾਂ। ਦੋਸਤੋ, ਪਹਿਲਾਂ ਇੱਕ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਘਰ ਦੇ ਵਿੱਚ ਨੈਗੇਟਿਵ ਐਨਰਜੀ ਆ ਜਾਂਦੀ ਹੈ, ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਖਰਾਬੀ ਹੋਣੀ ਸ਼ੁਰੂ ਹੋ ਜਾਂਦੀ ਆ। ਜ਼ਿਆਦਾਤਰ ਕੀ ਹੈ, ਇਲੈਕਟ੍ਰੋਨਿਕ ਚੀਜ਼ਾਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿੱਦਾਂ ਪੱਖੇ, ਫਰਿੱਜ, ਕੂਲਰ, ਇੱਦਾਂ ਦੀਆਂ ਚੀਜ਼ਾਂ ਜਦੋਂ ਘਰ ਦੇ ਵਿੱਚ ਸੜਨੀਆਂ ਸ਼ੁਰੂ ਹੋ ਜਾਣੀਆਂ, ਇੱਕ ਵਾਰ ਇੱਕ, ਬਾਰ-ਬਾਰ ਸੜਨੀਆਂ, ਤਾਂ ਇਹਦਾ ਮਤਲਬ ਤੁਹਾਡੇ ਘਰ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਹੈ, ਕੋਈ ਸਾਇਆ ਜਿਹੜਾ ਤੁਹਾਡੇ ਘਰ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਖਰਾਬੀ ਕਰ ਰਿਹਾ। ਤੁਸੀਂ ਉੱਥੋਂ ਸਮਝ ਜਾਣਾ। ਕਈ ਲੋਕ, ਕਈਆਂ ਨੂੰ ਨਹੀਂ ਪਤਾ ਚੱਲਦਾ, ਕਈ ਵਾਰ ਇੱਦਾਂ ਹੁੰਦਾ ਹੋਰ ਕੋਈ ਕੰਮ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਕੋਈ ਮਸ਼ੀਨਰੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਤੇ ਜਾਂ ਕੋਈ ਘਰ ਦੇ ਜੀਆਂ ਵਿੱਚ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ, ਆਪਸ ਦੇ ਵਿੱਚ ਲੜਨ ਲੱਗ ਪੈਂਦੇ ਆ। ਉਹ ਵੀ ਭੂਤਾਂ ਪਰੇਤਾਂ ਦਾ ਹੀ ਘਰ ਦੇ ਵਿੱਚ ਸਾਇਆ ਹੋਣ ਕਰਕੇ ਇਹ ਚੀਜ਼ਾਂ ਹੁੰਦੀਆਂ ਆ। ਤੁਸੀਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ ਦੇ ਦੇਣਾ। ਜੇ ਤੁਹਾਨੂੰ ਲੱਗੇ ਕਿ ਤੁਹਾਡੇ ਘਰ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਆ, ਫਿਰ ਸਮਝ ਲੈਣਾ ਕਿ ਘਰ ਦੇ ਵਿੱਚ ਤੁਹਾਡੇ ਕੋਈ ਨਾ ਕੋਈ ਸਾਇਆ। ਪਰ ਤੁਸੀਂ ਇਹਨਾਂ ਪੰਜ ਚੀਜ਼ਾਂ ਨੂੰ ਜੇ ਤੁਸੀਂ ਵਰਤ ਲਿਆ, ਜਦੋਂ ਇਸ ਪੰਜ ਚੀਜ਼ਾਂ ਦੀ ਜਦੋਂ ਤੁਸੀਂ ਧੂਣੀ ਘਰ ਦੇ ਵਿੱਚ ਦਿੱਤੀ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚੋਂ ਜਿੰਨੀਆਂ ਵੀ ਨੈਗੇਟਿਵ ਐਨਰਜੀਆਂ, ਸ਼ਕਤੀਆਂ ਕੋਈ ਵੀ ਕਿਸੇ ਨੇ ਭੇਜੀ ਹੋਵੇ ਜਾਂ ਕੋਈ ਆਈ ਹੋਵੇ, ਉਹ ਭੱਜ ਜਾਣਗੀਆਂ, ਤੁਹਾਡੇ ਘਰ ਨੂੰ ਬਿਲਕੁਲ ਛੱਡ ਕੇ ਚਲੇ ਜਾਣਗੀਆਂ, ਸਾਫ਼ ਹੋ ਜਾਏਗਾ ਤੁਹਾਡਾ ਘਰ। ਤੁਸੀਂ ਸਾਡੇ ਦਿੱਤੇ ਹੋਏ ਢਾਲਿਆਂ ਨੂੰ ਕਰਕੇ ਦੇਖਿਆ ਕਰੋ, ਅਜ਼ਮਾ ਕੇ ਦੇਖਿਆ ਕਰੋ, ਲੋਕ ਬਹੁਤ ਫਾਇਦਾ ਲੈਂਦੇ ਆ। ਤੇ ਸਾਡੇ ਜਿਹੜੇ ਢਾਲੇ ਆ, ਸਾਡੇ ਬਜ਼ੁਰਗਾਂ ਦੇ ਦਿੱਤੇ ਹੋਏ ਢਾਲੇ ਆ। ਅਸੀਂ ਕੋਈ ਢਾਲਾ ਆਪਣੇ ਵੱਲੋਂ ਨਹੀਂ ਬਣਾਉਂਦੇ, ਕਿਉਂ ਕਰਕੇ ਸਾਡੇ ਬਜ਼ੁਰਗਾਂ ਨੇ ਇਹ ਚੀਜ਼ਾਂ ਸਾਨੂੰ ਸਾਰੀਆਂ ਦੱਸੀਆਂ ਹੋਈਆਂ, ਸਾਰਾ ਕੁਛ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਹੀ ਅਸੀਂ ਅੱਗੇ ਦੱਸਦੇ ਹਾਂ। ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਕਰਕੇ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਪਾ ਲਓ। ਤਾਂ ਦੋਸਤੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਬੁਰੀਆਂ ਸ਼ਕਤੀਆਂ, ਇਹਨਾਂ ਬੁਰੀਆਂ ਸ਼ਕਤੀਆਂ ਨੂੰ ਕਾਬੂ ਨਹੀਂ ਛੇਤੀ ਕੀਤਾ ਜਾ ਸਕਦਾ ਅਤੇ ਕਾਬੂ ਕਰਨ ਦੇ ਲਈ ਇਹ ਚੀਜ਼ਾਂ ਛੱਤ ਆਉਂਦੀਆਂ ਵੀ ਨਹੀਂ ਗੀਆਂ। ਜਾਂ ਤਾਂ ਕੋਈ ਬਾਬਾ ਲੈ ਕੇ ਆਉਣਾ ਪੈਣਾ ਤੁਹਾਨੂੰ ਅਤੇ ਉਹਦੇ ਤੋਂ ਚੀਜ਼ ਕਢਾਉਣੀ ਪੈਣੀ ਆ। ਜੇ ਤੁਸੀਂ ਉਹ ਚੀਜ਼ ਨਹੀਂ ਕਰ ਸਕਦੇ ਤਾਂ ਇਹ ਜਿਹੜੀ ਸਾਡੀ ਦੱਸੀ ਹੋਈ ਧੂਣੀ ਹੋਏਗੀ, ਇਹਨੂੰ ਦੇਣ ਦੇ ਨਾਲ ਬੁਰੀਆਂ ਸ਼ਕਤੀਆਂ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡਾ ਘਰ ਛੱਡ ਕੇ ਚਲੇ ਜਾਣਗੀਆਂ। ਤਾਂ ਦੋਸਤੋ, ਹੁਣ ਕਰਨਾ ਪਹਿਲਾਂ ਸੁਣ ਲਓ ਕੀ ਆ। ਪਹਿਲਾਂ ਪੰਜ ਚੀਜ਼ਾਂ ਕਿਹੜੀਆਂ ਕਿਹੜੀਆਂ ਉਹ ਜਿਹੜੀ ਤੁਸੀਂ ਘਰ ਦੇ ਵਿੱਚ ਧੂਣੀ ਦੇਣੀ ਹੈ, ਕਿੱਦਾਂ ਕਰਨੀ ਹੈ, ਸਾਰਾ ਸੁਣ ਲਓ। ਜਿੱਦਾਂ ਇੱਕ ਤੁਸੀਂ ਲੈਣਾ ਇਹਦੇ ਵਿੱਚ ਨਿੰਬੂ, ਠੀਕ ਹੈ, ਥੋੜ੍ਹੀ ਜਿਹੀ ਪੀਲੀ ਸਰ੍ਹੋਂ ਲੈਣੀ ਆ, 100 ਕੁ ਗ੍ਰਾਮ ਪੀਲੀ ਸਰ੍ਹੋਂ ਲੈ ਆਓ, 100 ਕੁ ਗ੍ਰਾਮ ਹੀ ਤੁਸੀਂ ਕਾਲੀ ਸਰ੍ਹੋਂ ਲੈ ਕੇ ਆਉਣੀ ਆ, ਠੀਕ ਹੈ। ਅਤੇ 50 ਕੁ ਰੁਪਏ ਦੇ ਲੌਂਗ ਲੈਣੇ ਆ ਤੁਸੀਂ, ਔਰ ਥੋੜ੍ਹੀ ਜਿਹੀ 200-250 ਗ੍ਰਾਮ ਤੁਸੀਂ ਲੈਣੀ ਆ ਲੁਬਾਨ, ਠੀਕ ਹੈ ਜੀ। ਇਹ ਪੰਜ ਚੀਜ਼ਾਂ ਤੁਸੀਂ ਇਕੱਠੀਆਂ ਕਰ ਲੈਣੀਆਂ, ਲੁਬਾਨ ਅਤੇ ਲੌਂਗ ਅਤੇ ਪੀਲੀ ਸਰ੍ਹੋਂ ਅਤੇ ਕਾਲੀ ਸਰ੍ਹੋਂ ਅਤੇ ਨਿੰਬੂ, ਠੀਕ ਹੈ। ਕੀ ਕਰਨਾ ਤੁਸੀਂ, ਜਿੱਥੇ ਤੁਹਾਡੇ ਘਰ ਦੇ ਵਿੱਚ ਇਹ ਚੀਜ਼ ਹੈ, ਕੋਈ ਵੀ ਨੈਗੇਟਿਵ ਐਨਰਜੀ, ਕੀ ਕਰਨਾ ਤੁਸੀਂ, ਪਹਿਲਾਂ ਤਾਂ ਉਹ ਜਿਹੜਾ ਨਿੰਬੂ ਹੈ ਸਾਰੇ ਘਰ ਦੇ ਵਿੱਚੋਂ ਘੁਮਾ ਲੈਣਾ, ਸਾਰੇ ਘਰ ਦੇ ਖੂੰਜੇ ਚੌਰਸ ਚੋ ਜਿੰਨੇ ਵੀ ਖੂੰਜੇ ਆ ਸਾਰੇ ਘੁਮਾ ਲੈਣਾ। ਫਿਰ ਉਸ ਤੋਂ ਬਾਅਦ ਉਸ ਨਿੰਬੂ ਨੂੰ ਤੁਸੀਂ ਆਪਣੇ ਸਿਰ ਤੋਂ ਘੁਮਾ ਲੈਣਾ, ਜਿੰਨੇ ਵੀ ਘਰ ਦੇ ਜੀਅ ਆ ਸਾਰਿਆਂ ਤੋਂ ਉਲਟਾ ਚੁਹਾ ਲੈਣਾ 7 ਵਾਰ, ਠੀਕ ਹੈ ਜੀ। 7 ਵਾਰ ਚੁਹਾ ਕੇ ਤੁਸੀਂ ਉਹ ਨਿੰਬੂ ਥੱਲੇ ਰੱਖ ਲੈਣਾ। ਤੁਸੀਂ ਥੋੜ੍ਹੀ ਜਿਹੀ ਅੱਗ ਜਲਾ ਲੈਣੀ ਆ, ਅੱਗ ਕੋਈ ਜਿੱਦਾਂ ਪਾਥੀ 'ਤੇ ਕੋਈ ਲੱਕੜ ਦੇ ਉੱਤੇ ਅੱਗ 'ਤੇ ਕੰਡਾ ਚਲਾ ਲੈਣਾ, ਉਹਦੇ ਉੱਤੇ ਜਲਾ ਕੇ ਇਹ ਚੀਜ਼ਾਂ ਸਾੜਨੀਆਂ ਆਪਾਂ ਜਲ। ਫਿਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇਹਨੂੰ ਭਸਮ ਕਰਨਾ। ਕਰਨਾ ਕਿੱਦਾਂ ਆ? ਫਿਰ ਉਸ ਤੋਂ ਬਾਅਦ ਤੁਸੀਂ ਜਿਹੜਾ ਇੱਕ ਨਿੰਬੂ ਹੋਊਗਾ, ਉਸ ਨਿੰਬੂ ਨੂੰ ਤੁਸੀਂ ਇਹ ਸਾਰਾ ਸਮਾਨ ਤੁਸੀਂ ਛੱਤ 'ਤੇ ਲੈ ਜਾਣਾ, ਆਪਣੇ ਖੁੱਲ੍ਹੇ ਹੋਣੀ ਚਾਹੀਦੀ, ਚਾਹੇ ਛੱਤ ਨਾ ਵੀ ਹੋਈ ਤਾਂ ਬਾਹਰ ਵਿਹੜੇ ਦੇ ਵਿੱਚ ਜਾ ਕੇ ਇਹ ਕੰਮ ਕਰਨਾ। ਜਿੱਥੇ ਤੁਹਾਡੀ ਛੱਤ ਹੋਏਗੀ, ਛੱਤ ਦੇ ਥੱਲੇ ਨਹੀਂ ਕੰਮ ਕਰਨਾ, ਛੱਤ ਤੋਂ ਬਾਹਰ ਇਹ ਕੰਮ ਕਰਨਾ। ਜਦੋਂ ਇਹਨੂੰ ਸਾੜਨਾ, ਫਿਰ ਨਿੰਬੂ ਨੂੰ ਦੋ ਹਿੱਸਿਆਂ 'ਚ ਕੱਟ ਲੈਣਾ। ਨਿੰਬੂ ਨੂੰ ਕੱਟ ਕੇ ਉਸ ਜਿਹੜੀ ਤੁਹਾਡੀ ਪਾਥੀ ਹੋਣੀ ਆ, ਅੱਗ ਦਾ ਗੋਟਾ ਹੋਣਾ, ਉਹਦੇ 'ਤੇ ਪਾ ਦੇਣਾ, ਠੀਕ ਹੈ। ਇੱਦਾਂ ਹੀ ਤੁਸੀਂ ਜਿਹੜਾ ਬਾਕੀ ਚੀਜ਼ ਆ, ਲੌਂਗ ਆ, ਪੀਲੀ ਸਰ੍ਹੋਂ, ਕਾਲੀ ਸਰ੍ਹੋਂ ਅਤੇ ਲਬਾਨ, ਇੱਦਾਂ ਸਾਰੇ ਘਰ 'ਚ ਘੁਮਾ ਕੇ ਅਤੇ ਸਾਰੇ ਜਿੰਨੇ ਘਰ ਦੇ ਜੀਅ ਆ ਉਹਨਾਂ ਤੋਂ ਸਿਰ ਤੋਂ ਚੁਹਾ ਕੇ, ਜੇ ਚੁਹਾ ਕੇ ਉਹ ਸਾਰੀ ਅੱਗ ਦੇ ਵਿੱਚ ਪਾ ਦੇਣੀ ਹੈ। ਦੇਖਿਓ ਜਿੱਦਾਂ ਜਿੱਦਾਂ ਪਟਾਕੇ ਪੈਣਗੇ, ਉੱਦਾਂ ਹੀ ਉੱਦਾਂ ਉਹ ਚੀਜ਼ਾਂ ਭਸਮ ਹੋਣਗੀਆਂ। ਅਤੇ ਦੋਸਤੋ, ਇਹ ਜਿਹੜਾ ਕੰਮ ਆ ਤੁਸੀਂ ਲਗਾਤਾਰ, ਪੂਰੇ ਲਗਾਤਾਰ 21 ਦਿਨ ਕਰਨਾ ਘਰ ਦੇ ਵਿੱਚ। 21 ਦਿਨ ਆਹ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ, ਇਹ ਪੰਜ ਚੀਜ਼ਾਂ ਤੁਸੀਂ ਲਗਾਤਾਰ ਜਦੋਂ ਕੀਤੀਆਂ ਸ਼ੁਰੂ, ਤੇ ਤੁਹਾਡਾ ਫਾਇਦਾ ਹੋ ਜਾਣਾ। ਇਹ ਕਿਸੇ ਵੀ ਮੰਗਲਵਾਰ ਜਾਂ ਸ਼ਨੀਵਾਰ ਤੋਂ ਸ਼ੁਰੂ ਕਰਕੇ ਤੁਸੀਂ ਇਹ ਚੀਜ਼ ਨੂੰ ਫਿਰ ਲਗਾਤਾਰ ਕੰਟੀਨਿਊ ਕਰਦੇ ਰਹਿਣਾ ਰੋਜ਼। ਲਗਾਤਾਰ 21 ਦਿਨ ਤੁਸੀਂ ਕਰੋ, ਦੇਖਿਓ ਤੁਹਾਡੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਬਰਕਤ ਅਤੇ ਬੁਰੀਆਂ ਚੀਜ਼ਾਂ ਚਲੇ ਜਾਣਗੀਆਂ। ਅਤੇ ਇਹਨੂੰ ਕਰਕੇ ਵੀ ਦੇਖਿਓ, ਅਜਮਾਇਓ, ਸਾਡਾ ਅਜਮਾਇਆ ਹੋਇਆ ਹੈ ਢਾਲਾ ਆ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।